ਚੱਲੀਏ ਫਿਰ। ਇਹਦੀ ਹੁੱਕ ਪਈ ਵੀ ਹੋ ਗਈ ਇਹਦੀ।
ਚੱਲ ਚੱਲ। ਹਾਂ, ਹੁੱਕ ਪਈ ਵੀ ਆ, ਦੇਖ ਲੈ ਜੇ ਇਹਦੀ ਨਹੀਂ ਪਈ ਵੀ ਪਿੱਛੇ ਵਾਲਾ ਲੈ ਚੱਲਦੇ ਆ। ਮੱਕੀ 'ਚ ਵਜਨ ਵੀ ਬਹੁਤ ਹੁੰਦਾ, ਮੱਕੀ 'ਚ ਵਜਨ ਵੀ ਬਹੁਤ ਹੁੰਦਾ, ਬੜਾ ਲੈ ਚੱਲ।
ਦੇਖਿਆ ਇਹਦੇ ਨਾਲ ਪਿੱਛੇ ਦਾ ਮੈਨੂੰ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਸਿਖਰ ਦੁਪਹਿਰਾ ਹੋ ਚੁੱਕਿਆ, ਦੁਪਹਿਰ ਦੇ ਡੇਢ ਵੱਜ ਚੁੱਕੇ ਨੇ ਤੇ ਹੁਣ ਚੱਲੇ ਹਾਂ ਅਸੀਂ ਮੱਕੀ ਲੈ ਕੇ। ਮੱਕੀ ਵੀ ਕਿੰਨੀ ਕੁ ਆ, ਤੁਸੀਂ ਪਿੱਛੇ ਬਲੌਗ ਦੇਖਿਆ ਸੀ, ਆਪਾਂ ਕੁੱਕੜੀਆਂ ਤੋੜ ਲਿਆਏ ਤੇ ਉਹ ਛੱਲੀਆਂ ਕਹਿ ਦਿੰਦੇ ਆ, ਕਿਤੇ ਕੁੱਕੜੀਆਂ ਕਹਿ ਦਿੰਦੇ ਆ, ਕਿਤੇ ਕੁਛ ਹੈ ਨਾ। ਤੇ ਉਹ ਹੁਣ ਛੋਟੀ ਟਰਾਲੀ ਦੇ ਵਿੱਚ ਰੱਖੀਆਂ ਹੋਈਆਂ ਤੇ ਉਹ ਹੁਣ ਟਰਾਲੀ ਲੈ ਕੇ ਜਾਣੀ ਆ ਆਪਣੇ ਨਾ ਨਾਲ ਦੇ ਪਿੰਡ ਭੋਲੇ ਦੇ ਉਹਨੂੰ ਤਾਂ ਬਿੱਟੂ ਵੀਰ ਜੀ ਹੋਣੀ ਆ, ਜਿਨ੍ਹਾਂ ਨੇ ਜਦ ਜ਼ੀਰੋ ਡਰਿਲ ਲਈ ਸੀ ਆਪਣੇ ਵਾਲੇ ਨਾਲ ਦੀ ਬਿਲਕੁਲ ਬਿਰਦੀ ਵਾਲੀ, ਤਾਂ ਉਹਨਾਂ ਕੋਲੇ ਮਸ਼ੀਨ ਹੈ ਜੀ ਇਹ ਚੀਜ਼ ਕੁੱਕੜੀਆਂ, ਮਤਲਬ ਉਹ ਦਾਣਾ ਅਲੱਗ ਕਰਨੇ ਵਾਲੀ। ਦੇਖਣੀ ਆ ਹਲੇ ਅਸੀਂ ਨੇ ਵੀ ਜਾ ਕੇ ਪ੍ਰੋਜੈਕਟ ਹੈ ਕੀ ਕੀ ਨਹੀਂ। ਤੇ ਟਰੈਕਟਰ ਲੱਗਿਆ ਕੱਢਣ, ਚਲੋ ਆਪਣੇ ਜਿੰਨੀਆਂ ਕੁ ਹੈਗੀਆਂ ਉਹਦੇ ਤੋਂ ਕਢਾ ਲਿਆਉਂਦੇ ਆ, ਵੀ ਹੁਣ ਹੱਥਾਂ ਨਾਲ ਕਿੰਨੀਆਂ ਕੁ ਹਨਾ ਕਰਾਂਗੇ, ਟਾਈਮ ਤਾਂ ਪਹਿਲਾਂ ਹੋ ਗਿਆ। ਇਹਨਾਂ ਦੀ ਵੀ ਟਰੈਕਟਰਾਂ ਦੀ ਹੁਣ ਸਰਵਿਸ ਆਉਣ ਪਰ ਆ ਗਏ, ਸਰਵਿਸ ਕਰਨੀ ਹੈ ਕਿਉਂਕਿ ਲੇਜ਼ਰ ਕਰਾ ਤੇ ਵੀ ਚੱਲਿਆ ਇਹ। ਹੁਣ ਤਿੰਨਾਂ ਚਾਰਾਂ ਦੀ ਗੱਠਿਆਂ ਦੀ ਉਹ ਸਰਵਿਸ ਕਰ ਦੇਣੀ ਹੈ। ਸਮਾਨ ਧੋ ਧੋ ਕੇ ਅੰਦਰ ਲਾਤਾ ਤਾਂ ਇੱਧਰ ਇੱਕ ਟਰੈਕਟਰ ਆਪਾਂ ਨੇ ਇੱਧਰ ਖੜਾਤਾ, ਆਹ ਕੱਦੂ ਵਾਲਾ, ਇੱਕ ਸ਼ੈੱਡ 'ਚ ਖੜਾ, ਇੱਕ ਨਾ ਇੱਕ ਬਾਹਰ ਖੜਾ। ਚੱਲ ਕੱਖ ਕੰਡੇ ਨੂੰ ਰੇਰੂ ਨੂੰ ਇੱਕ ਚਲਾਈ ਜਾ। ਹੁੱਕ ਚੱਕ ਲਈ ਮਰਜੀ ਉੱਪਰ ਯਾਰ, ਸਾਹ ਚ ਕਰ ਰਿਹਾ ਸਾਹ ਚ।
ਚੱਲ ਖੜ ਜਾ।
ਕਿੰਨੇ? ਤਿੰਨ ਹੈ ਤੇ ਚਾਰ ਹੈ? ਚਾਰ ਥੱਲੇ ਆ, ਬਹੁਤ ਹੈ। ਬੈਠ ਆ ਜਾ। ਆਹ ਟਰੈਕਟਰ ਆਪਾਂ ਨੇ ਰੇਰੂ ਵਾਸਤੇ ਰੱਖਿਆ ਬਾਹਰ, ਇਹਨੂੰ ਕਰਾਵਾਂਗੇ ਬੂਮ ਵਾਲਾ ਤਿਆਰ ਆਪਾਂ, ਇਹਦੇ ਟਾਇਰ ਟੂਰ ਦੂਏ ਪਾ ਕੇ ਫਿਰ ਕਰਾਂਗੇ। ਠੀਕ ਹੈ। ਆਹਾ ਅੱਛਾ ਟਰਾਲੀ ਪਰ। ਬਹੁਤ ਗਰਮੀ ਹੈ ਬਈ, ਬਹੁਤ ਗਰਮੀ ਹੈ। ਜਾਨੀ ਖਾਲਾ ਤਰਸ, ਜਾਨੀ ਖਾਲਾ ਤਰਸ ਨਹੀਂ ਖਾਂਦਾ, ਇਹ ਵੀ ਢੀਠ ਆ ਪਤੰਦਰ। ਐਤਕੀ ਨਹੀਂ ਹੰਝੂ ਲਿਆਉਂਦਾ ਇਹ ਅੱਖਾਂ 'ਚ, ਕਹਿੰਦਾ ਪਿਛਲੀ ਵਾਰ ਬਹੁਤ ਨੁਕਸਾਨ ਹੋਇਆ, ਲੋਕਾਂ 'ਚ ਲੜਾਈ ਨਹੀਂ ਕਰਾਉਂਦਾ ਜਾਨੀ।
ਚੱਲ ਚੱਲ।
ਅੱਛਾ ਵੀਰ ਦੇਖ ਲੈ ਹਿੰਮਤੀ ਕਿੰਨਾ, ਕਹਿੰਦਾ ਆ ਜਾਓ ਫਟਾਫਟ, ਸੈਟਅਪ ਲਾਈ ਬੈਠਾ।
ਵੀਰ ਬਹੁਤ।
ਮੈਂ ਕਹਿੰਦਾ ਫੋਨ ਮੈਂ ਕਿੱਥੇ ਕਿਨੂੰ ਆਈਏ
ਹਾਂ, ਕੱਲਾ ਹੀ ਲੱਗਿਆ ਰਹਿੰਦਾ।
ਇੱਥੇ ਲੈ ਵੀ ਮੱਕੀ ਵਾਲੀ ਮਸ਼ੀਨ ਦਿਖਾਈਏ ਪਹਿਲਾਂ ਤੁਹਾਨੂੰ, ਜਿਹੜੀ ਨੇ ਪ੍ਰੋਜੈਕਟ ਕਰਨਾ। ਆਪਣਾ ਫਾਰਮ ਵੀ ਬਹੁਤ ਹੈ ਮੱਕੀ ਦਾ, ਮੱਕੀ ਬਹੁਤ ਤੇ।
ਮੱਕੀ ਬਹੁਤ ਤੀ ਕਿਤੇ ਥੋੜੀ।
ਕਿੱਥੇ ਕਿ ਲਾਈਏ ਵੀ ਟਰਾਲੀ?
ਬੈਕ ਲਾਦਾ
ਬੈਕ ਲਾ ਦਈਏ? ਲੈ ਬੈਕ ਲਾ ਗੋਗੇ, ਲੈ ਫੜਾ।
ਲਾ ਦੇ ਤੂੰ। ਇਹ ਨੀਚੇ
ਆਉਣਾ ਕਿ ਠੀਕ ਆ।
ਇਹਨੂੰ ਸਾਹ ਲਾ ਦਈਏ।
ਹਾਂ, ਇੱਥੇ ਲਾ ਲਓ।
ਨਹੀਂ, ਜਿਹੜਾ ਉੱਪਰਲੇ ਪਾਸੇ ਭੂਤਨੇ ਦਾ ਇੱਧਰ ਨੂੰ ਕੀ ਨਿਕਲਦੇ ਆ?
ਇਹਦੇ ਚ ਨੂੰ ਕਿਆ ਨਿਕਲਦਾ?
ਐ ਨੂੰ ਗੁੱਲੇ।
ਅੱਛਾ, ਸਾਫ਼ ਤਾਂ ਠੀਕ ਨਿਕਲ।
ਹਾਂ, ਬਸ ਸਿੱਧਾ ਜਿਹਾ ਕਰ ਲਓ ਮਾੜਾ ਜਿਹਾ।
ਹਲੇ ਸੋਲਾਂ ਫੁੱਟੀ ਲਾਉਣੀ ਸੌਖੀ ਆ, ਇਹ ਲਾਉਣੀ ਆ ਜ਼ਿਆਦਾ ਔਖੀ।
ਛੋਟੀ ਟਾਲੀ ਔਖੀ ਆ,
ਉੱਥੋਂ ਇਹ ਘੁੰਮ ਜਾਂਦੀ ਆ।
ਛੋਟੀ ਆ ਨਾ।
ਹਾਂ,
ਡਾਲਾ ਖੋਲਦੀ ਏ ਕਿਉਂਕਿ ਡਾਲਾ ਖਲਾ ਦੇ
ਹਾਂ
ਬਾ ਆਇਓ ਆਇਓ ਆਇਓ। ਵਾਹਿਗੁਰੂ। ਆਪਾਂ ਨੇ ਉਹੀ ਬਲੈਰੋ ਵਾਲਾ ਹੀ ਸਿਸਟਮ ਰੱਖਿਆ ਵਾ ਇਹਦਾ।
ਕੁੰਡਿਆਂ ਪਰ ਕਰਦਾ ਡਾਲਾ ਨੇ ਕੁੰਡਿਆਂ ਪਰ ਕਰਨਾ।
ਹਾਂ, ਕੁੰਡਿਆਂ ਤੇ ਹੀ ਕਰਦੇ ਆ। ਕੁੰਡਿਆਂ ਨਾਲ ਮੈਂ ਕਹਿੰਦਾ ਹੇਠਾਂ ਵੀ ਛੱਡਦੀ ਆ ਹਨਾ।
ਨਹੀਂ, ਥੱਲੇ ਰੱਖ ਦੋ, ਥੱਲੇ ਰੱਖ ਬਸ।
ਆਹ ਭਰ ਲੈਂਦੇ ਇੱਥੇ, ਅ, ਖਾਲੀ ਹੋ ਜਾਣੀ ਆ ਪਿੱਛੋਂ
ਹਾਂ
ਉਹਦੇ ਤੇ ਖਾਲੀ ਹੋਈ ਜਾਣੀ ਹੈ ਹਨਾ ਜੀ, ਇੱਥੇ ਤੇ ਸਿੱਧੀ ਉੱਪਰ ਗਿਰੀ ਜਾਣੀ ਹੈ, ਇੱਥੇ ਤੇ ਪਈ ਜਾਣੀ ਹੈ, ਇੱਥੇ ਨੂੰ ਆਪਣਾ ਪ੍ਰੋਸੈਸ ਸਾਰਾ ਚੱਲੀ ਜਾਣਾ।
ਬਸ। ਹਾਂ, ਇੱਥੋਂ ਬਾਈ ਪਾਈ ਜਾਣੀ ਆ ਬਸ। ਹਾਂ,
ਅੱਛਾ, ਇਹ ਮਸ਼ੀਨ ਹੈ ਪ੍ਰੋਜੈਕਟ ਇਹ ਤੁਹਾਨੂੰ ਤਾਂ ਪਤਾ ਹੀ, ਅਸੀਂ ਹੁਣ ਤਾਂ ਤੰਗ ਨਹੀਂ ਐਤਕੀ।
ਨਾ ਨਾ, ਇਹ ਤਾਂ ਤੁਸੀਂ ਚਾਹੇ ਤੂੰ ਕਿੱਲਾ ਹੁੰਦਾ
ਆ ਨਾ, ਆਪਾਂ ਗਾਂ ਨੂੰ ਕੀਲਾ ਹੀ ਕਰਿਆ ਕਰਨਾ।
ਇੱਧਰ ਫਿਰ ਤੁਸੀਂ ਕਰੀ ਜਾਂਦੇ ਕਿਰਾਇਆ ਉਹਦਾ?
ਇਹਦਾ, ਜੇ ਕੋਈ ਆਉਂਦਾ ਜੇ ਤਾਂ ਹੁਣ ਜੋ ਆਪਣਾ ਥੋੜਾ ਮਾਲ ਆ ਫੇਰ ਤਾਂ ਘਰਾਂ ਬੁਲਾ ਲਈਦਾ, ਕਿਉਂ ਇੰਨਾ ਟਾਈਮ ਨਹੀਂ ਹੁੰਦਾ।
ਨਹੀਂ ਵੀ ਜੇ ਜ਼ਿਆਦਾ ਆਉਂਦੀ ਉੱਥੇ ਪੁੱਛ ਲੈ ਜਾਂਦੇ।
ਹਾਂ, ਨਹੀਂ ਫਿਰ ਬਾਗੀ ਜ਼ਿਆਦਾ ਹੁੰਦਾ।
ਨਹੀਂ, ਇਹਦੇ ਫੋਲਕ ਜੇ ਮੈਂ ਤਾਂ
ਪਹਿਲਾਂ ਜਦ ਲਿਆਂਦੀ ਲਿਆਂਦੀ ਆ ਪਹਿਲਾਂ ਬਥੇਰੀ ਨੇ ਕੱਢੀ ਆ, ਪਿੰਡ ਵੀ ਬਹੁਤ ਲਾਉਂਦੇ ਹੁਣ ਤੇ।
ਇਹਦੇ ਤਾਂ ਚਲੋ ਫੋਲਕ ਤਾਰ ਤੇ, ਜੇ ਫੋਲਕ ਨਾ ਵੀ ਤਾਰੀਏ ਬੰਦਾ।
ਨਹੀਂ, ਫੁੱਲ ਤਾਰਨੇ ਪੈਂਦੇ ਨੇ।
ਅੱਛਾ, ਫੋਲਕ ਤਾਰਨੇ ਪੈਣੇ।
ਹਾਂ, ਇਹ ਛੋਟੀ ਆ ਨਾ।
ਅੱਛਾ, ਛੋਟੀ ਆ ਇਹ।
ਹਾਂ, ਹੁਣ ਜਿਵੇਂ ਆਹ ਜਿੰਨੀ ਤੁਸੀਂ ਇਹ ਚ ਸਫਾਈ
ਇਹ ਤਾਂ ਆਇਆ ਅਸੀਂ ਚਲੋ ਡੰਗਰਾਂ ਡੁੰਗਰਾਂ ਵਾਸਤੇ ਕਰ ਲਾਂਗੇ ਮੱਕੀ, ਇਹ
ਨਾ ਘਰ ਵਾਸਤੇ ਹੋ ਜਾਣੀ ਆ ਜੇ।
ਘਰ ਵਾਸਤੇ ਵੀ ਹੋਈ।
ਹਾਂ, ਇਹ ਤੁਹਾਡੇ ਸਾਹਮਣੇ ਹੁਣ ਜਾਂ ਕੱਢੂਗੇ ਤੁਸੀਂ ਦੇਖ ਲਿਓ।
ਸਾਨੂੰ ਤਾਂ ਐ ਵੀ ਜੇ ਚਾਰ ਕੁ ਥੱਲੇ ਹੋ ਜਾਣਾ ਆਹੀ ਬਹੁਤ ਹੈ, ਸੋਹਣਾ ਹੋ ਜਾਣਾ ਮਾਲ ਹੈ।
ਨਾ ਹੋ ਜਾਣੀ, ਘਰ ਵਾਸਤੇ ਹੋ ਜਾਣੀ ਆ। ਹਾਂ, ਇਹ ਅਸੀਂ ਪਹਿਲਾਂ ਨਹੀਂ ਗੌਰ ਕਰੀ ਹੋਣੀ।
ਠੀਕ ਹੈ, ਠੀਕ ਹੈ। ਨਾ ਅਸੀਂ ਅਸੀਂ ਨੇ ਨਾ ਵਿੱਚ ਕੁੱਕੜੀਆਂ ਨਾ ਉਹਦੇ ਡੰਗਰਾਂ ਨੂੰ ਇਹ ਪਾਤੀਆਂ
ਅਸੀਂ ਨਾ ਉਹ ਡੰਗਰਾਂ ਨੂੰ ਪਾਤੀਆਂ।
ਹਾਂ,
ਮੱਕੀ, ਉਹ ਜਿਵੇਂ ਸਾਡੀ ਸਲਾਤੀ ਪਹਿਲਾਂ ਚਾਰ ਵਾਲੀ ਤਿਆਰ ਕਰਨ ਦੀ, ਫਿਰ ਅਸੀਂ ਨੇ ਹੂੰ ਅਸੀਂ ਨੇ ਫਿਰ ਆਹ ਥੋੜੀ ਜਿਹੀ ਰੱਖ ਲਈ।
ਹੂੰ, ਤਾਂ ਹੀ ਚੱਕਰ ਪੈ ਗਿਆ।
ਫਿਰ ਜਦੋਂ ਲੱਗਿਆ ਵੀ ਹਾਂ ਚੱਲ ਥੋੜੀ ਬਹੁਤੀ ਡੰਗਰਾਂ ਜੋਗੀ ਪਈ
ਆਹ ਮੈਨੂੰ ਤਾਂ ਅੰਕਲ ਨੇ ਦੱਸਿਆ ਤਾਂ, ਮੈਂ ਕਿਹਾ ਬਸ ਉਹ ਕਿਤੇ ਨਾ ਲੈ ਕੇ ਜਾਇਓ, ਮੈਂ ਕਿਹਾ ਆਪਣੇ ਕੋਲ ਹੈਗਾ, ਮੈਂ ਕਿਹਾ
ਹੂੰ ਹੂੰ
ਲੱਗੋ ਕੀ ਆ ਤਾਰ ਲਾ ਥੱਲੇ ਆ ਵੀ
ਵਧੀਆ।
ਆਪਾਂ ਵਿੱਚ ਥੈਲਿਆਂ 'ਚ ਪਾ ਲੈਂਦੇ ਆ ਨਾ ਪਹਿਲਾਂ।
ਹਾਂ, ਅਗਰ ਜਿੰਨੀ ਤੁਸੀਂ ਇੱਥੋਂ ਸਫਾਈ ਦੇ ਦੂੰਗੇ ਨਾ ਇੱਧਰ, ਉਨੀ ਸਫਾਈ ਆਉਣੀ ਨਹੀਂ ਆ, ਬਾਲ ਜੇ ਵਿੱਚ ਫਸੀ ਜਾਂਦੇ ਨੇ।
ਪਿੱਛੇ ਪਿੱਛੇ ਦੇ ਥੱਲਿਆਂ ਨਾਲ ਭਰ ਲੈ। ਅੱਛਾ, ਬਾਲ ਫਸੀ ਜਾਣੇ ਵਿੱਚ, ਉਹ ਚੁੱਕੀ ਜਾਂਦੇ ਬਾਲ ਵੀ।
ਹਾਂ, ਬਸ ਕੋਈ ਚੱਕਰ ਨਹੀਂ, ਮਾੜੇ ਮੋਟੇ ਮੋਟੇ ਹੋਣਗੇ ਕੱਢੀ ਜਾਣੇ ਆ।
ਇਹਦੇ ਵਿੱਚ ਕਿੱਲੀਆਂ ਜਿਹੀਆਂ ਹੀ ਆ ਨਾ ਬਸ ਭੋਰਨ ਨੂੰ।
ਹਾਂ ਹਾਂ, ਉਹ ਕਿੱਲੀਆਂ ਜਿਹੀ ਲੱਗੀਆਂ ਮੈਂ ਦੇਖੋ ਪਿੱਛੇ ਨੂੰ ਉਧਰ ਨੂੰ, ਬਸ ਉਹ ਵਿੱਚ ਉਹ ਭੋਰੀ ਜਾਣਾ ਉਹਨੇ, ਗੁੱਲੇ ਬਾਹਰ ਕੱਢੀ ਜਾਣੇ ਨੇ।
ਹੂੰ ਆ ਮੈਂ ਦੇਖੀ ਉਹਦੇ ਨੂੰ। ਅੱਛਾ, ਗੁੱਲੇ ਇੱਥੇ ਨੂੰ ਨਿਕਲ ਜਾਣੇ ਆ, ਦਾਣੇ ਆ ਉਹਦੇ ਨੂੰ ਨਿਕਲ ਜਾਣੇ ਆ ਹਨਾ।
ਹਾਂ, ਦਾਣੇ ਇੱਧਰ ਪਿੱਛੇ ਨੂੰ ਹੋ ਜਾਣੇ। ਹਾਂ, ਨਾਲੇ ਛੋਟੀ ਜਿਹੀ ਚੀਜ਼ ਆ, ਬਹੁਤ ਵਧੀਆ ਚੀਜ਼ ਆ।
ਹੂੰ ਨਾ ਬਹੁਤ ਵਧੀਆ। ਇਹ ਕਿੰਨੇ ਸਾਲ ਹੋ ਗਏ ਵੀ?
ਇਹ ਲਾਉਂਦੇ ਇੱਥੇ ਨੀਵੇਂ ਉਹਨੇ ਸੀਗਾ ਬੰਦਾ, ਉਹਨੇ ਪਹਿਲਾਂ ਤਾਂ ਆਉਣਾ ਨਾ, ਤੁਹਾਨੂੰ ਪਤਾ ਹੀ ਆ ਫਿਰ ਇਹ ਵਾਲਾ ਹਿਸਾਬ ਕਿਤਾਬ ਹੈ ਨਹੀਂ ਤਾਂ ਉਹਦਾ ਵੀ ਜੇ ਦੋ ਉਹ ਨੇ ਵਗ ਜਾਣਾ ਬੰਦੇ ਦੇ, ਜੇ ਵਿਹਲਾ ਬੰਦਾ।
ਅੱਛਾ, ਹਾਂ, ਜੀਰੀ ਤਾਂ ਨਿਬੜ ਗਿਆ।
ਜੀਰੀ ਦਾ ਇੱਧਰ ਨਹਿਰ ਭਰ ਰਹੇਗਾ ਬਸ ਜਿੱਥੋਂ ਤੁਸੀਂ ਆਏ ਆ।
ਅੱਛਾ ਜੀ,
ਰਹਿੰਦੀ ਆ ਹਲੇ।
ਹਾਂ
ਠੀਕ ਹੈ। ਮਸ਼ੀਨ ਕਰਾਤੀ ਆਪਾਂ ਨੇ ਗਾਹਾਂ ਨੂੰ।
ਹਾਂ, ਮੈਂ ਤਾਂ ਉਹੀ ਦੇਖੋ ਭਈਆਂ ਦਾ ਯਾਰ ਪੈਸੇ ਹੀ ਬਹੁਤ ਮੰਗਦੇ ਨੇ। ਹੁਣ ਅੱਜ ਦੇ ਲੈ ਕੇ ਗਿਆ ਸਮਾਂ ਤੇ ਹੈ ਨਹੀਂ ਤੇ ਮੰਗਵਾਏ ਕਿਸੇ ਕੋਲ ਪੈਸੇ ਆਨਲਾਈਨ,
ਹੂੰ ਹੂੰ
ਜਿੰਨੇ ਕਿੱਲੇ ਹੋ ਗਏ ਤਿਆਰ, ਉਨਾ ਹੀ ਫਾਇਦਾ ਰਹੇ।
ਮੈਂ ਤੈਨੂੰ ਬਾਅਦ ਚ ਦਊਂਗਾ। ਹੋਰ ਕੋਈ ਟਰੈਕਟਰ ਕਰਕੇ ਕੁਛ ਲੱਤੀ ਜਿਹੜੀ ਉਹ ਆਪਾਂ ਹੈਰੋ ਉਹਦੇ ਕਰਕੇ ਕੰਮ ਹੋਊਗਾ। ਕੁਛ ਦੋ ਮੋਟਰਾਂ ਸੜ ਗਈਆਂ। ਮੈਂ ਤਾਂ ਜੀਰੀ ਨੇ ਮੈਨੂੰ ਮੈਂ ਲਾਈ ਦੀ ਜੀਰੀ ਸਿੱਧੀ ਕੱਦੂ ਦੀ ਧੁੱਪ ਨੂੰ,
ਇਹ ਮੋਟਰਾਂ ਵਾਲੇ ਢਾਂਸ ਬਹੁਤ ਤੰਗ ਕਰ।
ਉਹ ਵੀ ਤੁਹਾਨੂੰ ਦੱਸਦਾ, ਉਹ ਵੀ ਪਿੱਛੇ ਬਹੁਤ ਬੜੇ ਕਾਰਨ ਨੇ।
ਹਾਂ,
ਨਹੀਂ, ਮੋਟਰ ਨਹੀਂ ਸੜਦੀ ਹੈਗੀ।
ਐਤਕੀ ਮੋਟਰਾਂ ਦਾ ਕੰਮ ਹੋਇਆ, ਸਾਡੇ ਵੀ ਹੋਇਆ।
ਇਹ ਸਾਡੇ ਪੰਦਰਾਂ ਸੋਲਾਂ ਸਾਲ ਹੋ ਗਏ ਹੋਣੇ ਮੈਥੋਂ ਕੱਢ ਕੇ ਨਹਿਰ ਪਰ ਮੋਟਰ ਪਾਈ ਹੈ ਟੈਕਸੋਂ ਦੀ, ਚੱਲਦੀ ਲਈ ਤੀ ਨਾਲੇ। ਮੈਂ ਕਹਿੰਦਾ ਉਂਗਲੀ ਨਹੀਂ ਲਵਾਈ ਮੋਟਰ ਨੇ।
ਹੂੰ ਹੂੰ ਹਾਂ, ਇਹ ਵੀ ਹੈ, ਕਹਿ ਸਕਦੇ ਆ ਸਟਾਰਟਰ ਦਾ।
ਉਹ 'ਚ ਆਪਣੀਆਂ ਵੀ ਕਮੀਆਂ ਹੁੰਦੀਆਂ ਜੀ, ਜਿਵੇਂ ਸਟਾਰਟਰ ਹੋ ਗਿਆ ਤੇ ਆਪਾਂ ਕਦੇ ਪੈਪ ਨਹੀਂ ਲਾਇਆ ਉਹ ਮੋਟਰ ਤੇ ਮੂਹਰੇ, ਨਾ ਕਿਸੇ ਨੂੰ ਲਾਉਣ ਦਿੱਤਾ।
ਠੀਕ ਹੈ ਜੀ।
ਜੇ ਆਪਾਂ ਬੋਰ ਘੁਮਾ ਲਿਆ ਕਦੇ ਪੈਪ ਉਧਰ ਨੂੰ ਲਾ ਦਿੱਤਾ, ਉਹ ਉਹ ਫਿਰ ਪੱਠਾ ਗੁੱਲ ਕਰ ਦਿੰਦਾ ਮੋਟਰ ਦਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਇੱਕ ਵਾਰੀ ਮੋਟਰ ਹਿੱਲ ਗਈ।
ਪੂਰੇ ਫਿਰ ਵੀ ਛਾਂ ਹੈ।
ਮੈਂ ਤਾਂ ਹੀ ਇੱਥੇ ਮੈਂ ਬਾਦੀ ਤਾਂ ਆਪਣੇ ਦਰਖਤ ਦੇ ਪੱਟੇ ਪਏ ਆ, ਕਿ ਉਹ ਬਗਲ ਕਰਿਆ ਤਾਂ ਨਾ ਦਰਖਤ ਉਹ ਪੱਟੇ ਗਏ ਸਾਰੇ, ਬਹੁਤ ਛਾਂ ਨਹੀਂ ਤਾਂ ਪਹਿਲਾਂ ਦਰਖਤ ਲੱਗੇ ਹੋਏ ਤੇ।
ਹਾਂ, ਹੂੰ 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 ਟਾਈਮ ਤਾਂ ਕੁਛ ਨਹੀਂ ਲੱਗਣਾ, ਪੰਦਰਾਂ ਵੀਹ ਮਿੰਟ ਦਾ ਕੰਮ ਹੈ ਬਸ।
ਹਾਂ, ਪੰਦਰਾਂ ਕੁ ਮਿੰਟ ਦਾ ਕੰਮ ਆ ਬਸ।
ਮੈਂ ਗੋਗੀ ਨੂੰ ਪੰਦਰਾਂ ਮਿੰਟ ਦੀ ਲਾਲਚ ਦੇ ਕੇ ਲਿਆਇਆ, ਇਹ ਤਾਂ ਇਸੀ ਚੋਂ ਲਿਆ ਕੱਢ।
ਨਾ ਨਾ ਪੰਦਰਾਂ ਮਿੰਟ ਦਾ, ਚਾਹੇ ਗੋਗੀ ਦਾ ਉੱਥੇ ਬਹਿ ਜਾਵੇ, ਚਾਹੇ ਉਹ ਪੱਲੀ ਤੇ ਪੈ ਜਾਵੇ, ਗੋਗੀ ਦਾ ਗੋਗੀ ਫ੍ਰੀ ਕਰ ਦੇਣਾ ਆਪਾਂ ਨੇ।
ਨਾ ਗੋਗੀ ਨੂੰ ਨਾਲ ਹੀ ਰੱਖਣਾ, ਗੋਗੀ ਨੂੰ ਨਾਲ ਹੀ ਰੱਖਣਾ ਆਪਾਂ ਨੇ।
ਹੋਰ ਕੋਈ ਚੱਕਰ ਨਹੀਂ।
ਆ ਸਾਡਾ ਨਾ ਅੱਜ ਰੇਹ ਨੇ ਦਮ ਬਹੁਤ ਤੋੜਤਾ ਫਿਰ ਸਾਲਾ।
ਨਾ ਨਾ ਮੈਨੂੰ ਪਤਾ ਹੈ, ਮੈਂ ਵੀਰੇ ਨਾਲੇ ਕੱਦੂ ਕੱਦੂ 'ਚ ਰੇਹ ਪਾਉਣਾ ਬਹੁਤ ਔਖਾ, ਜਦ ਕੱਦੂ ਪੂਰਾ ਹੋਇਆ ਵਾ ਹੁੰਦਾ ਨਾ ਬਹੁਤ।
ਰੇਹ ਵਾਲਾ ਤਾਂ ਅਸੀਂ ਜੂੜ ਵੜਤਾ, ਬੁੱਕ ਕਰਾਤਾ ਉਹ ਰੇਹ ਪਾਉਣੇ ਵਾਲਾ। ਹੂੰ ਨਾ ਦੂਆ ਬੁੱਕ ਕਰਾਤਾ ਰੇਹ ਪਾਉਣੇ ਵਾਲਾ ਵੀ, ਉਹਦੇ ਹੀ ਕਰਿਆ ਸੀ ਸਭ ਤੋਂ ਪਹਿਲਾਂ।
ਬਸ ਠੀਕ ਆ,
ਬਾਈ ਕਹਿੰਦੇ ਐਤਕੀ ਉਹ ਦੇ ਦਿੰਦੇ। ਮੈਂ ਹੁਣ ਤਾਂ ਗੋਗੀ ਕਹਿੰਦਾ ਨਾ ਉੱਥੇ ਬੈਠੇ ਬੈਠੇ ਕਹਿੰਦਾ ਹੁਣ ਤਾਂ ਤਣੇ ਇਕੱਠੇ ਕਰਾ ਲਏ ਬਾਈ ਅਸੀਂ ਨੇ।
ਮੈਂ ਕਿਹਾ ਹੁਣ ਤਾਂ
ਕਹਿੰਦਾ ਹੁਣ ਨਾ ਦੇ ਯਾਰ, ਕਹਿੰਦਾ ਹੁਣ ਤਾਂ ਗਾਂ ਪੰਜ ਸੱਤ ਕੁ ਥੱਲੇ ਰਹਿ ਗਏ, ਅਸੀਂ ਪਾ ਲੈਣੇ ਆ।
ਮੈਂ ਕਿਹਾ ਹੁਣ ਉਹਨੂੰ ਦੇਖ ਦੇਖ ਕੇ ਗੁੱਸਾ ਆਈ ਜਾਣਾ ਵੀ ਸਾਲਾ।
ਉਹ ਤਾਂ ਬਹੁਤ ਵਧੀਆ ਚੀਜ਼ ਆ।
ਵੀ ਉਹ ਖੜਾ ਹੈ, ਅਸੀਂ ਰੇਹ ਪਾ ਰਹੇ ਆ ਕਿ ਨਹੀਂ ਗੋਗੀ?
ਹਾਂ
ਟਾਇਰ ਟੂਰ ਪਤਲੇ ਪੁਤਲੇ ਪਾ ਦੇਣੇ ਆਪਾਂ ਨੇ ਗਾਂ ਨੂੰ ਕਣਕ 'ਚ।
ਹਾਂ, ਇੱਕ ਟਰੈਕਟਰ ਦੇ ਪੱਕੇ ਹੀ ਟਾਇਰ ਪਾ ਕੇ ਰੱਖੋ
ਪੱਕਾ
ਹਾਂ ਜੀ,
ਬਸ।
ਹੀ ਪਾ ਦੇਣਾ ਉਹਨੂੰ ਕੰਮ।
ਹੁਣ ਦੇਖਦੇ ਆ ਵੀ ਅਰਜਨ ਕਿ ਸਟੈਂਡਰਡ ਨੂੰ ਕਰੀਏ।
ਨਹੀਂ, ਸਟੈਂਡਰਡ ਨੂੰ ਕਰ ਲਓ ਮੇਰੇ ਹਿਸਾਬ ਨਾਲ।
ਸਟੈਂਡਰਡ ਕਰ ਲਈਏ, ਸਾਰੇ ਆਏ ਹੋ ਕਹਿੰਦੇ, ਕਹਿੰਦੇ ਸਟੈਂਡਰਡ ਨੂੰ ਕਰ ਲਓ।
ਹਾਂ, ਨਾਲੇ ਉਹਦਾ ਵਜ੍ਹਾ ਦਾ। ਹਾਂ, ਨਾ ਨਾ ਨਾਲੇ ਉਹ ਖੜਾ ਛੁੱਟ ਜੂਗਾ ਹੁਣ ਉਹ, ਨਾਲੇ ਉੱਚਾ ਹੋ ਜਾਣਾ, ਫਿਰ ਤਾਂ ਕੋਈ ਚੱਕਰ ਹੀ ਨਹੀਂ ਉਹਦਾ।
ਹਾਂ ਨਾ ਉਹਦੇ ਕਿਹੜੇ ਪਾਣੀ ਪੈਣਾ ਕਿਸੇ ਪਾਸੇ ਨੂੰ, ਉਹਦਾ ਖਰਚਾ ਸਭ ਤੋਂ ਘੱਟ ਨਾਲੇ।
ਹਾਂ, ਨਾਲੇ ਉਹਦਾ ਫਿਰ ਹਾਂ ਖਰਚਾ ਵੀ ਘੱਟ, ਨਾਲੇ ਊਂ ਵੀ ਵਿਚਾਰਾ ਹੁਣ ਪੁਰਾਣਾ ਹੋ ਗਿਆ ਉਹ, ਉਹਨੂੰ ਫ੍ਰੀ ਕਰ ਦੋ ਹੁਣ, ਇਹੋ ਜਿਹੇ ਕੰਮ ਤੇ ਛੱਡ ਦੋ ਉਹਨੂੰ।
ਹੂੰ ਉਹ ਤਾਂ ਹੁਣ ਅਸੀਂ ਕੱਖ ਕੰਡੇ ਪਰੇ ਰੱਖਿਆ ਵਾ, ਹੁਣ ਤਾਂ ਜਮਾ ਹੀ ਆਰਾਮ ਚ ਆ ਉਹ
ਹੈਗਾ ਤਾਂ ਉਹ ਵਿਚਾਰਾ ਹੁਣ ਰਾਮਪੁਰੇ ਆ ਕੱਖ ਨਾਲੇ। ਬਸ ਇੱਕ ਦਿਨ ਤਿੰਨ ਕਿੱਲੇ ਵਾਏ ਆ ਉਹਨੇ, ਉਹ ਵੀ ਉਹਦੀਆਂ ਬੱਕੀਆਂ ਇਕੱਠੀਆਂ ਸੀ ਨੇ।
ਬਸ। ਉਹ ਵੀ ਅਸੀਂ ਵੀਡੀਓ ਬਣਾਉਣੀ ਸੀ, ਪਰ ਸਾਲਾ ਫਿਰ ਵੀ ਐਂ ਕਹਿ ਦਿੰਦਾ ਵੀ ਉਹ ਵੀ ਹਾਂ ਖਾ ਜੂੰਗਾ ਟਰੈਕਟਰਾਂ ਨੂੰ ਮੈਂ।
ਨਹੀਂ ਹੁੰਦਾ ਕਿਸੇ ਕਿਸੇ ਲੋਹਾ ਹੀ ਉਹ ਆ, ਕੋਈ ਪੀਸ ਇਹੋ ਜਿਹਾ ਆਇਆ ਵਾ ਹੁੰਦਾ, ਬਸ ਪੀਸ ਦਾ ਹੀ ਚੱਕਰ ਹੁੰਦਾ।
ਹਾਲੇ ਵੀ ਜਾਨ ਇੰਨੀ ਆ ਟਰੈਕਟਰ 'ਚ। ਹਾਂਜੀ ਹਾਂ, ਹੁਣ ਥੋੜਾ ਜਿਹਾ ਕਰਨਾ ਬੁੜਿਆ ਵਾਂਗ ਛੇਤੀ ਗਰਮ ਹੋ ਜਾਂਦਾ ਉਹ, ਅਸੀਂ ਉਹਨੂੰ ਘੱਟੇ ਚੱਕਦੇ ਆ ਹੁਣ।
ਗਰਮ ਗਰਮ ਹੋ ਜੀ, ਪਾਰਾ ਉਹਦਾ ਹਾਈ ਹੋ ਗਿਆ।
ਹੁਣ ਥੋੜਾ ਜਿਹਾ ਉਹ ਹਾਈ ਟੈਂਪਰੇਚਰ 'ਚ ਪਹੁੰਚ ਜਾਂਦਾ ਛੇਤੀ ਉਹ।
ਉਹਦੇ ਜ਼ੋਰ ਦੇ ਹਿਸਾਬ ਨਾਲ ਫਿਰ ਜ਼ੋਰ ਮਾਰਦਾ ਹਾਈ ਤਾਂ ਬਹੁਤ ਮਾਰਦਾ।
ਹਾਂ, ਹੜਵਾਈ ਕਰ ਦਿੰਦਾ ਛੇਤੀ ਉਹ, ਕਿ ਨਹੀਂ ਗੋਗੀ?
ਹੂੰ ਇਹ ਜੇ ਚੱਲਦੀ ਤੇ ਪੈਣਾ ਕਿ ਖੜੀ ਤੇ ਵੀ ਭਰ ਸਕਦੇ ਕਿ ਚੱਲ ਚੱਲਦੀ ਤੇ ਫਿਰ ਚਲਾਓ ਤੁਸੀਂ ਇਹਨੇ
ਚੱਲ ਚੱਲਦੀ ਤੇ ਬਸ ਕੋਈ ਨਹੀਂ ਆ ਭਰ ਲਈ ਆਪਾਂ,
ਚੱਲਦੀ ਚ ਥੈਲੇ ਹੀ ਪੂਰਾ
ਇੱਕ ਥੱਲਾ ਭਰ ਦੂੰਗੇ ਤੁਹਾਨੂੰ।
ਚਲੋ ਸਾਰੇ ਭਰ ਲਵਾਂਗੇ ਥੱਲੇ ਜਿੰਨੇ ਹੈਗੇ।
ਕਰ ਲੈ ਗੋਗੀ, ਆਪਾਂ ਨੂੰ ਜਮਾ ਨਹੀਂ ਭੇਜਤਾ ਇਹਦਾ ਮਸ਼ੀਨ ਦਾ। ਜਿਵੇਂ ਵੀਰ ਕਹਿੰਦਾ ਬਸ ਚੁੱਪਚਾਪ ਕਰ ਲਓ ਉਵੇਂ ਉਹ।
ਨਾ ਨਾ ਕੋਈ ਨੀ, ਕੋਈ ਸਾਡਾ ਕੋਈ ਚੱਕਰ ਹੀ ਨਹੀਂ, ਇਹ ਕਿਹੜਾ ਕਿਸੇ ਦਾ ਉਹ ਆ ਵੀ ਆਪਾਂ ਨੇ ਮੈਂ ਕਿਹਾ ਬੰਦਾ ਖੜਾ ਆਪਣੇ ਸੋਟੀ ਲੈ ਕੇ।
ਹਾਂ, ਬਾਸਮਤੀ ਲਾਈਏ ਮਾੜੀ ਮੋਟੀ ਕਿ ਨਹੀਂ?
ਨਾ ਬਸ ਪਤਾ ਨਹੀਂ ਲਾਈ ਆਪਾਂ ਤਾਂ ਦੀ ਪਰਮਲੇ ਲਾਉਂਦੇ ਆ।
ਅੱਛਾ,
ਮੈਂ ਲਾਈ ਆ
ਸਾਲੇ ਬਾਲ ਜੀ ਖਾਸੇ ਚੁਗ ਹੋ ਗਏ।
ਸੁੱਕੇ ਚ, ਉਹ ਰਲ ਨਹੀਂ ਦਿੰਦੀ ਜੀਰੀ।
ਹੂੰ
ਉਹ ਉਹਨਾਂ ਨੂੰ ਵੇਚਦੇ ਬਾਲਾਂ ਵੱਡੇ ਗਿੱਲਾਂ ਵਾਲਿਆਂ ਨੂੰ ਵੇਚਦੇ ਬਾਲ।
ਦੋ ਰੇਹ ਪਾਏ ਨੇ, ਤੁਹਾਨੂੰ ਦਿਖਾਊਂਗਾ ਕਿਸੇ ਦਿਨ, ਆਇਓ ਵਿਹਲਾ ਟਾਈਮ ਕੱਢ ਕੇ।
ਠੀਕ ਹੈ।
ਹਾਂ
ਤੂੰ ਐਂ ਕਹੀ ਤੂੰ ਕਹਿ ਕਹਿ ਬਾਈ ਕਹਿ ਬਾਲ ਬਹੁਤ ਆ ਸਾਡੇ ਕੋਲ ਅੱਜ ਵੇਚ।
ਹੈਂ ਬਾਲ ਨਾ ਇਹ ਇਹ ਬਾਲ ਤਾਂ ਨਹੀਂ ਵਿਕਦੇ।
ਨਾ
ਜੇ ਇਹਨਾਂ ਦੀ ਗੁੱਤਾਂ ਬਣਨ ਲੱਗ ਗਈਆਂ ਫਿਰ ਤਾਂ ਮੱਕੀ ਜਾਣ। ਮੱਕੀ ਵਾਲੇ ਵੀਰ ਆਪਣੇ ਜਿੰਨੀ ਵੀਡੀਓ ਦੇਖਦੇ ਆ ਕਿ ਨਹੀਂ?
ਹੂੰ।
ਗੁਲਜਾਂ
ਹੈਂ
ਮੈਂ ਕਿਹਾ ਗੁਲਜਾਂ ਜੀ।
ਵਿੱਚ ਫਿਰ ਉਹਦੇ ਦਾਣੇ ਚਾਈ ਜਾਂਦੇ ਨਾ, ਹੋਰ ਤਾਂ ਕੁਛ ਨਹੀਂ।
ਤੇ ਮੈਂ ਤਾਂ ਨਾ ਖੜਾ ਖੜਾ ਹੀ ਭਿੱਜੀ ਜਾਂਦਾ, ਦੇਖ ਲੈ ਕਿਆ ਕੁਛ ਕਰਦਾ ਨਹੀਂ ਬਹੁਤ।
ਗਰਮੀ ਹੈ ਉਹ ਬਹੁਤ।
ਤੇਰੇ ਪਰ ਤਾਂ ਨਾ ਕੰਪਰੈਸ਼ਰ ਫਿੱਟ ਕਰਾਏ ਦੇਣਾ ਗਾਂ ਨੂੰ, ਇੱਕ ਇਨਵਰਟਰ ਇੱਕ ਏਸੀ ਤੇਰੇ ਉੱਪਰ।
ਕਿਆ ਫਾਇਦਾ ਯਾਰ, ਕਿਆ ਕਰੂੰਗਾ ਉੱਥੇ, ਕਿਆ ਕਰਨਾ ਹੈ ਮੈਨੂੰ ਐਂ ਦੱਸ ਤੂੰ।
ਯਾਰ ਜੇ ਰਾਜਸਥਾਨ ਕੇ ਨਹੀਂ ਹੁੰਦੇ ਆਪਾਂ, ਕਿਆ ਹਾਲਾਤ ਹੁੰਦੇ।
ਪੂਰੇ ਰਾਜਸਥਾਨ ਨੇ ਬਣਿਆ ਵਾ ਹੁਣ ਇਹ ਤਾਂ, ਇਹ ਰਾਜਸਥਾਨ ਤੋਂ ਘੱਟ ਆ ਦੇ ਮੇਰਾ।
ਉਹ ਚੱਲ ਉਧਰ ਵੀ ਉਹ ਬਾਹਰ ਵੀ ਆਹੀ ਕੁਛ ਆ ਵੀਰ। ਮਾਮੇ ਦਾ ਫੋਨ ਆਇਆ ਕੈਨੇਡਾ ਤੇ, ਕਹਿੰਦਾ ਦਸ ਵਜੇ ਸੋਰੀ ਦਾ ਸੂਰਜ ਛਿਪਦਾ, ਤੜਕੇ ਤਿੰਨ ਵਜੇ ਫੇਰ ਚੜ ਜਾਂਦਾ ਆਪਣੇ ਇੰਡੀਆ ਦੇ ਹਿਸਾਬ ਨਾਲ।
ਹਾਂ ਅੱਛਾ
ਜੇ ਆਪਾਂ ਦੇਖੀਏ ਰਾਤ ਨੂੰ ਅੱਠ ਨੌ ਵਜੇ ਤਾਂ ਐ ਹੁੰਦਾ ਜਿਵੇਂ ਦੁਪਹਿਰਾ ਖੜਕਦਾ। ਕਹਿੰਦਾ
ਉੱਥੇ ਕਨੇ
ਪਰਸੋਂ ਬੈਠੇ ਉਹ, ਸਵੇਰੇ ਫੋਨ ਆਇਆ ਮੈਨੂੰ ਅੱਠ ਵਜੇ ਵੀ, ਕਹਿੰਦਾ ਸਾਡੇ ਉਰੇ ਰਾਤ ਦੇ ਦਸ ਵੱਜ ਗਏ, ਸੂਰਜ ਐਂ ਖੜਾ ਤਿੱਖਾ ਹੋਇਆ ਐਨ। ਕਹਿੰਦਾ ਸਾਲਾ ਸੌਣੇ ਨਹੀਂ ਦਿੰਦਾ, ਤੜਕੇ ਤਿੰਨ ਵਜੇ ਫੇਰ ਆ ਜਾਂਦਾ ਫੁੱਲ ਬ੍ਰਾਈਟਨੈਸ ਕਰਕੇ।
ਹਾਂ, ਉਹ ਨਹੀਂ
ਹੁਣ ਅਸੀਂ ਵੀ ਪਹਿਲਾਂ ਤਾਂ ਤੁਹਾਨੂੰ ਤੰਗ ਨਹੀਂ ਦਾ ਕਰਨਾ ਦੁਪਹਿਰ 'ਚ,
ਨਹੀਂ ਨਹੀਂ ਕੋਈ ਚੱਕਰ ਨਹੀਂ। ਤਾਂ ਮੈਂ ਤਾਂ ਹੁਣ ਕੱਦਾ ਉਹ ਕਰ ਰਿਹਾ, ਭਈਏ ਆ ਗਏ, ਭਈਆਂ ਨੂੰ ਤੋਰਿਆ।
ਮਹਾਵੀਰ ਨੂੰ ਕਾਹਨੂੰ ਤੰਗ ਕਰਨਾ।
ਉਹ ਕਹਿੰਦੇ ਸਾਡੇ ਉਧਰ ਪਾਣੀ ਆ ਗਿਆ ਹੈ ਕਿ ਲੱਗਿਆ ਪਾਣੀ ਆ ਗਿਆ, ਕਹਿੰਦੇ ਕਹਾ ਘਰ
ਰੇਰੂ ਦਾ ਫਿਰ ਨਾਲ ਦੀ ਨਾਲੇ ਨਿਬੇੜੀ ਜਾਂਦੇ ਆ।
ਹਾਂ ਰੇ ਮੇਰੇ ਦੋ ਪੈ ਗਏ, ਇੱਕ ਰਹਿ ਗਿਆ ਬਸ। ਡੈਡੀ ਨੇ ਵੀ ਇੱਧਰ ਦੋ ਪਾਤੇ ਨਹਿਰ ਪਰ ਬਹੁਤ ਪਾਣੀ।
ਅੱਛਾ ਟਰੈਕਟਰ, ਸੱਚ ਟਰੈਕਟਰ ਕਿਵੇਂ ਚੱਲਿਆ?
ਟਰੈਕਟਰ ਠੀਕ ਆ ਜੀ, ਕੱਦੂ ਜਾਂ ਤਾਂ ਥੋੜਾ ਹੀ ਬਾੜਿਆ ਐਤਕੀ, ਠੀਕ ਆ।
ਕੱਦੂ ਚ ਚੱਲਿਆ ਪੂਰਾ? ਅੱਛਾ ਠੀਕ ਹੈ ਠੀਕ ਹੈ।
ਹਾਂ ਬਾਕੀਆਂ ਨੇ ਥਾਂ ਕਮੀਆਂ ਹੈਗੀਆਂ ਦੋ ਤਿੰਨ ਛੋਟੀਆਂ ਜਿਹੀਆਂ, ਉਹ ਫਿਰ ਵੀਡੀਓ ਬਣਾਵਾਂਗੇ ਇਦਣ।
ਕਿਉਂਕਿ ਉਹ ਬਾਲ 'ਚ ਚੁਗਦੇ, ਬਾਲ 'ਚ ਉਹਦੇ 'ਚ ਕੀ ਕੀ ਕਮੀ ਲੱਗ ਰਹੀ ਹੈ ਬਾਲ 'ਚ ਚੁਗਦੇ?
ਉਹ ਚ ਤਾਂ ਪਿੱਛੇ ਛੋਟੀਆਂ ਮੋਟੀਆਂ ਕਮੀਆਂ ਨੇ।
ਠੀਕ ਹੈ।
ਹਾਂ ਉਹ ਨਹੀਂ ਜ਼ੋਰ ਦਿਖ ਰਹਾ।
ਨਹੀਂ ਉਹ ਚਲੋ ਜੇ ਆਪਾਂ ਡਿਸਕਸ ਕਰਾਂਗੇ ਗਾਹਾਂ ਬੰਦੇ ਏਜੰਸੀ ਵਾਲਿਆਂ ਨੂੰ ਸਵਾਲ ਕਰਨਗੇ।
ਹਾਂ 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 ਏਜੰਸੀ ਵਾਲਿਆਂ ਨੂੰ ਵੀ ਆਪਾਂ ਸਿੱਧਾ ਉਹ ਕਰਾਂਗੇ ਨਾ।
ਫਾਰਮ ਟਰੈਕ ਟੀ ਟਵੰਟੀ ਹੈ ਨਾ।
ਹਾਂ ਆਪਾਂ ਤਾਂ ਪਹਿਲਾਂ ਤੋਂ ਹੀ ਜੁੜੇ ਹੋਏ ਮੇਰੇ ਭਰਾ ਜੀ।
ਹੂੰ ਪਤਾ ਕੀ ਗੱਲ ਆ, ਦੇਖੋ ਇਹ ਆਪਣੀ ਖੂਬੀ ਬਣਾ ਲਓ, ਜੇ ਆਪਾਂ ਕੋਈ ਵੀ ਚੀਜ਼ ਲੈਂਦੇ ਆ ਆਪਾਂ ਉਹਦੀ ਚੰਗਿਆਈਆਂ ਹੀ ਨਹੀਂ ਦੱਸਣੀਆਂ, ਆਪਾਂ ਉਹਦੀ ਨੈਗੇਟਿਵਿਟੀ ਵੀ ਦੱਸਣੀ ਹੈ।
ਬਿਲਕੁਲ, ਜੇ ਆਪਾਂ ਉਹਦੀ ਚਰਚਾ ਕਰਾਂਗੇ ਤਾਂ ਹੀ। ਹਾਂ ਹਾਂ ਉਹਦੇ ਹਾਂ ਨੈਗੇਟਿਵ ਦੱਸਾਂਗੇ ਤਾਂ ਹੀ ਪਤਾ ਲੱਗੂ ਕੰਪਨੀ ਨੂੰ ਵੀ ਆਹ ਇਹ ਚ ਉਹ ਆ।
ਹਾਂਜੀ ਹਾਂ ਜੀ ਬਿਲਕੁਲ, ਹਾਂਜੀ ਹਾਂ।
ਪਹਿਲਾਂ ਵੀ ਉਹਨੇ ਬਹੁਤ
ਹੁਣ ਜੇ ਮੰਨ ਲਓ ਆਹ ਅਰਜਨ ਹੈ, ਹੁਣ ਮੈਂ ਇਹਦੀਆਂ ਚੰਗੀਆਂ ਹੀ ਗੱਲਾਂ ਦੱਸੀ ਜਾਵਾਂ ਫਿਰ ਸਾਲੀ ਗਲਤ ਗੱਲ ਹੈ।
ਹਾਂ ਨਾ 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 ਨਾ
ਹੁਣ ਅਸੀਂ ਕਹਿੰਦੇ ਭਾਈ ਇਹ ਥ੍ਰੀ ਸਪੀਡ ਨਹੀਂ, ਇਹ ਤੂੜੀ ਵਾਲੀ ਮਸ਼ੀਨ ਤੇ ਕਾਮਯਾਬ ਨਹੀਂ, ਹਾਂ ਨਾ ਲਓ ਇਹਨੂੰ, ਨਾ ਲਓ ਤੂੜੀ ਵਾਲੀ ਪਰ।
ਕਾਮਯਾਬ। ਹਾਂ ਹਾਂ
ਜਿਵੇਂ ਲੇਜ਼ਰ ਤੇ ਚਲਾਉਣਾ ਹੈ, ਕੱਦੂ ਕਰਨਾ, ਕਿਰਾਇਆ ਕਰਨਾ, ਫੇਰ ਬਹੁਤ ਲੋਟ ਹੈ ਇਹ।
ਹਾਂ ਹਾਂ ਮੈਂ ਮਿੱਟੀ ਮਾਟੀ ਦਾ ਕੰਮ ਕਰਨਾ ਹੈ।
ਹਾਂ ਵੀ ਸਾਨੂੰ ਦੇਖ ਕੇ ਕੋਈ ਤੂੜੀ ਵਾਲੀ ਮਸ਼ੀਨ ਪਰ ਨਾ ਲਾ ਲਿਓ ਵੀ ਬਾਈ ਇਹ ਤੁਹਾਡਾ ਲੱਤ ਲੱਤ ਦੁਖਣ ਲਾ ਦੇਣੀ ਇਹਨੇ।
ਹਾਂ
ਚੱਲਦਾ ਹੀ ਨਹੀਂ ਸਹੀ।
ਹਾਂ ਤੋਰਾ ਨਹੀਂ ਨਾ ਸਹੀ, ਆਪਾਂ ਸਿੱਧੇ ਸਪਸ਼ਟ ਕਹਿੰਦੇ ਆ। ਇਹ ਤਾਂ ਐ ਨਹੀਂ ਹੈ ਵੀ ਆਪਾਂ ਨੇ ਪਾਈਆਂ ਚੱਕ ਕੇ ਦੇ ਦੇਣੇ ਆ ਪੈਸੇ, ਹਰੇਕ ਨੇ ਮਿਹਨਤ ਕਰਕੇ ਦੇਣੀ ਹੈ ਜੀ।
ਨਾ ਨਾ ਬਸ ਤੁਹਾਨੂੰ ਪਤਾ ਹੀ ਆ ਕਿਵੇਂ ਬਣਦਾ ਪੈਸਾ।
ਹੋਰ ਕਿਵੇਂ ਸੰਦਾ ਬਣਦਾ ਸਾਲਾ ਸਭ ਨੂੰ ਬਹੁਤ ਔਖਾ ਜੀ।
ਇੱਧਰ ਵੀ ਉੱਪਰ ਰੱਖ ਲਾ, ਉੱਪਰ ਰੱਖ ਲਾ।
ਮੈਂ ਕਹਿੰਦਾ ਗੋਗੀ ਮਾਲ ਆਪਣਾ ਸੋਹਣਾ ਹੋ ਜਾਣਾ।
ਹਾਂ ਹਾਂ ਬਾਬਾ ਗੱਗੋਂ
ਇਹ ਤਾਂ ਅਸੀਂ ਡੰਗਰਾਂ ਨੂੰ ਪਿਆਉਂਗੇ,
ਚਲੋ
ਹੂੰ ਵਿੱਚ ਖਰਾਬ ਹੋ ਗਈ ਨਾ।
ਵਿੱਚ ਖਰਾਬ ਹੋ ਗਈ ਹੈ।
ਆਹ ਤੁਸੀਂ ਥੋੜੀ ਉਹ ਹੋ ਗਈ ਵਿੱਚ ਹਨਾ,
ਹੂੰ
ਇਹ ਤਾਂ ਪਿਆਉਂਗੇ ਡੰਗਰਾਂ ਨੂੰ।
ਇਹਦਾ ਤੁਸੀਂ ਥੋੜੇ ਆਹ ਅਲੱਗ ਕੱਢ ਲਿਆਉਂਦੇ, ਥੋੜਾ ਖਾਣ ਨੂੰ ਵੀ ਹੋ ਜਾਣੀ ਤੇ ਡੰਗਰਾਂ ਨੂੰ ਵੀ ਹੋ ਜਾਣੀ, ਅਲੱਗ ਅਲੱਗ ਵੱਢ ਲੈਣੀ ਸੀ ਆਪਾਂ ਨੇ।
ਹਾਂ
ਇਹ ਇੱਕ ਹਜ਼ਾਰ ਪੈਂਤੀ ਵਾਲਾ ਇਹ ਵੀ
ਇਹ ਪੰਜ ਸੌ ਤੇਤੀ ਆ,
ਪੰਜ ਸੌ ਤੇਤੀ, ਇਹ ਪਹਿਲੀ ਵਾਰ ਦੇਖ ਰਿਹਾ ਮੈਂ।
I M T ਪੰਜ ਸੌ ਤੇਤੀ ਬਾਹਰ ਲੈ।
ਮੈਸੀ ਮੈਸੀ ਪੰਜ ਸੌ ਤੇਤੀ ਹੈ ਤਾਂ ਇੱਕ ਸੌ ਤੀਹ, ਇੱਕ ਹਜ਼ਾਰ ਪੈਂਤੀ ਵਾਲਾ ਹੀ ਹੈ ਸਾਰਾ ਕੁਝ।
ਹਾਂ ਹਾਂ ਉਹ ਹਾਂ ਉਹੀ ਚੀਜ਼ ਆ ਬਸ, ਉਹ ਇਹਦੇ ਮੋਹਰਾਂ ਲੱਗੀਆਂ ਬਾਹਰਲੀਆਂ, ਦੇਖੋ ਇਹ ਮਦਰਾਸੇ ਬਣਦੇ ਤੇ।
I M T, ਹਾਂ I M T ਪੰਜ ਸੌ ਤੇਤੀ। ਵਾਹ ਲਓ ਜੀ ਮਿੱਤਰੋ, ਚੱਲ ਪਿਆ ਕੰਮ। ਸਾਲੇ ਦੋ ਮਿੰਟੇ ਲੱਗਦੇ ਆ। ਬਸ ਬੰਦ ਕਿਵੇਂ ਹੋਣਾ ਇਹਨੇ?
ਬਾਹਰ ਗੇਰ ਚੱਕ ਦੋ।
ਗੇਰ ਤਾਂ ਕੱਢ ਦੇ।
ਨਾ ਦੂਏ ਲੋਟ ਬੰਦ ਕਿਵੇਂ ਹੁੰਦਾ ਇਹ?
ਇਹ ਮੁੰਡੇ ਨੂੰ ਬੰਦ ਹੁਣ ਤੋੜਤੀ ਯਾਰ, ਆਹ ਨਟ ਤੋੜਤਾ, ਖਿੱਚ ਕੇ ਬੰਦ ਕਰਿਆ।
ਅੱਛੇ ਠੀਕ ਹੈ ਗੋਗੀ, ਇਹ ਤਾਂ ਲਿਆਉਣ ਕਰਨ ਨੂੰ ਟਾਈਮ ਲੱਗਿਆ ਹੈ। ਮੈਂ ਤਾਂ ਬਸ ਥੈਲੇ 'ਚ ਪਾਉਣ ਨੂੰ ਟਾਈਮ ਲੱਗਿਆ
ਹਾਂ ਹਾਂ, ਮੈਂ ਤੁਹਾਨੂੰ ਕਹੇ ਤਾਂ ਥੱਲੇ ਪਾਉਣ ਨੂੰ ਟਾਈਮ ਕੱਢਣ ਨੂੰ ਟਾਈਮ ਨਹੀਂ ਲਾਉਂਦੀ ਇਹ, ਚਾਹੇ ਕਿੱਲਾ ਹੋਵੇ।
ਆ, ਸਾਲਾ ਮਿੰਟ ਪੰਜ ਨਹੀਂ ਲੱਗਿਆ ਕੁੱਲ ਮਿਲਾ ਕੇ। ਕਿੱਲੇ ਕੁੱਲੇ ਨੂੰ ਤਾਂ ਝੈੜ ਝੈੜ ਦਾ ਕਰ ਦੇਵੇ ਲੇਬਰ ਨੂੰ, ਤਾਂ ਕਹੇ ਵੀ ਤੂੰ ਬਸ ਆ ਜਾ ਨਾ, ਇਹ
ਬਾ ਬੰਦੇ ਫਸਾਉਣੇ ਵਾਲੇ ਦੋ ਕੁ ਹੋਣ ਬਸ, ਜ਼ਿਆਦਾ ਬੰਦੇ ਦੀ ਲੋੜ ਨਹੀਂ। ਹਾਂ, ਥੱਲੇ ਭਰੇ ਵਾਹੁਣਾ, ਜਿਵੇਂ ਹੁਣ ਟਰੈਲੀ ਦੀ ਟਰੈਲੀਆਂ ਦੋ ਭਰੀਆਂ ਮੈਂ ਥੱਲੇ ਪਏ ਨੇ।
ਜ਼ਿਆਦਾ ਬੰਦੇ ਦੀ ਲੋੜ ਨਹੀਂ। ਹਾਂ ਸਾਸੀ ਤਾਂ ਨਹੀਂ ਥੈਲੇ ਭਰ ਕੇ।
ਲੈ ਜੇ ਸਿ- ਸਿੱਧੀਆਂ ਕੁੱਕੜੀਆਂ ਦੀ ਫੋਰਕ ਵੀ ਕੱਢੇ ਦਊਗੀ ਯਾਰ ਬਾਹਰ।
ਨਹੀਂ ਗੋਗੀ, ਜਾਮ ਹੋ ਜੂਗੀ ਬੁੱਗੇ ਇਹ ਸਾਰਾ ਕੁਝ।
ਨਹੀਂ, ਫੋਰਸ ਨਹੀਂ ਕਰਦੀ, ਵਿੱਚ ਜਾਮ ਹੋ ਜਾਏਗਾ। ਉਹ ਉਹਨਾਂ ਪ੍ਰੋਜੈਕਟ ਨਹੀਂ ਨਾ ਹੈਗਾ, ਛੋਟੀ ਹੈ
ਹਾਂ
ਹੂੰ
ਨਾ ਇਹ।
ਛੋਟੀ ਹੈ ਇਹ ਤਾਂ ਕੱਲੀ।
ਉਹ ਦੂਜੀ ਆਉਂਦੀ ਆ ਹੜੰਬੇ ਵਾਂਗ,
ਹੂੰ
ਹੂੰ
ਉਹ ਫਿਰ ਆਪਣਾ ਇੰਨਾ ਕੰਮ ਨਹੀਂ ਤਾਂ ਉਹ ਵੀ ਲਈਏ ਆਪਾਂ, ਉਹ ਇੰਨਾ ਕੰਮ ਨਹੀਂ ਹੈਗਾ।
ਉਹ ਵੀ ਲਈਏ।
ਆ ਤੇਰੇ ਸਾਹਮਣੇ ਹੁਣ ਕਿੰਨਾ ਟਾਈਮ ਲਾਇਆ,
ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਲਓ ਮਸ਼ੀਨ ਅੱਗੇ ਕਰ ਲਓ, ਫਿਰ ਅਸੀਂ ਉਹ ਭਰ ਲਈਏ ਥੱਲੇ।
ਲੈ ਤੂੰ ਤੂੰ ਟਰੈਕਟਰ ਅੱਗੇ ਕਰ, ਮਸ਼ੀਨ ਵੀ ਅੱਗੇ ਹੋਊਗੀ, ਟਰੈਕਟਰ ਵੀ ਅੱਗੇ ਕਰ।
ਹੈ
ਮਸ਼ੀਨ ਕਰ ਲੈਂਦੇ ਆ ਕੋਈ।
ਹਾਂ ਲਓ ਜੀ, ਵਧੀਆ ਹੋ ਗਿਆ ਮਾਲ ਪੱਤਾ। ਥੈਲੇ ਚਾਰ ਨਿਕਲੇ ਆਪਣੇ, ਸਾਨੂੰ ਤਾਂ ਉਮੀਦ ਸੀ ਵੀ ਦੋ ਕੁ ਥੈਲਿਆਂ ਦੀ ਮਾਲ ਹੋਊਗਾ, ਦੋ ਜਾਂ ਤਿੰਨ ਦਾ। ਆਹ ਥੋੜੀ ਜਿਹੀ ਕਿ ਸਾਡਾ ਉਹ ਬਾਲ ਜੇ ਥੋੜੇ ਜਿਹੇ ਆ ਗਏ, ਕਿਉਂਕਿ ਸਫਾਈ ਨਹੀਂ ਤੀ ਨਾ ਕਰੀ ਚੰਗੀ ਤਰ੍ਹਾਂ।
ਹੂੰ ਖੜ ਜਾ, ਪਾ ਲੈਣ ਦੇ ਹੋਰ, ਉਹ ਵੀ ਪਾ ਲੈਣ ਦੇ ਹੁਣ ਵਿੱਚ। ਆਪਾਂ ਭੋਰ ਸਾਫ਼ ਕਰ ਲਾਂਗੇ ਜਾ ਕੇ,
ਇਹਨੂੰ ਇੱਕਣੀ ਉੱਪਰ ਰੱਖੀ ਹੋਊਗੀ ਇਹ ਤਾਂ
ਜਾਂ ਇਹਨੂੰ ਐ ਗੁੱਲਿਆਂ ਜਾਂ ਪਰ ਨੂੰ ਗੇਰ ਦੋ ਜੀ।
ਇੱਧਰ ਛੱਡ ਦੇ।
ਮੱਕੀ ਦਾ ਸਾਨੂੰ ਆਏ ਆ ਵੀ ਮੱਕੀ ਸਾਡੇ ਹੁਣ ਜਣੀ ਕਾਮਯਾਬ ਜੀ ਹੋਣ ਲੱਗ ਗਈ, ਸਾਨੂੰ ਪਤਾ ਲੱਗਣ ਲੱਗ ਗਿਆ ਮੱਕੀ ਦੀ ਕੇਅਰ ਦਾ, ਖੇਚਲ ਖੱਜਲ ਖੁਆਰੀ ਦਾ।
ਹਾਂ, ਉਰੇ ਸ
ਐਂ ਰੱਖ ਦਿਓ ਕਿ ਪਿੱਛੇ ਨੂੰ ਹੋਰ ਬਸ ਫਿਰ ਤੇ ਗਾਂ ਤੇ ਆਪਣਾ ਮੱਕੀ ਦਾ ਕਿਉਂਕਿ ਹੁਣ ਕਿੱਲਾ ਕਰ ਲਿਆ ਕਰਨਾ ਕਿ ਨਹੀਂ।
ਇਹਨੂੰ ਵਿੱਚੇ ਗੇਰ ਦੋ ਇੱਕ ਨੇ। ਹਾਂ
ਤੇ ਵੀਰ ਨੇ ਹੁਣ ਆਪਾਂ ਨੂੰ ਉਹ ਵੀ ਦੱਸਤਾ ਵੀ ਜੇ ਦਾਣਾ ਵਧੀਆ ਬਣਾਉਣਾ ਵੀ ਇਹਦੀ ਵਢਾਈ ਕਿਵੇਂ ਕਰਨੀ ਹੈ।
ਹਾਂ
ਗਰਮੀ ਦੇ ਲਾ ਨੁੱਚੜ ਰਹੀ ਹੈ।
ਗਰਮੀ ਬਹੁਤ ਆ, ਅੱਜ ਤਾਂ ਸਾਲੇ ਬੱਸ ਕਰਾਤੀ ਯਾਰ।
ਹੈਂ
ਅੱਜ ਵਰਗੀ ਗਰਮੀ ਨਹੀਂ ਆਈ ਕਦੇ।
ਲੈ ਪਾਈ ਗੋਗੀ ਹੱਥ ਨੂੰ।
ਇਹਦਾ ਇੱਕ ਬੰਦਾ ਖੜਾ ਬਹੁਤ ਪੈ ਗਿਆ ਤਾਂ
ਇਹਨੂੰ ਤਾਂ ਲੈਣ ਵਾਸਤੇ ਆ ਗਏ ਤੇ ਟਰਾਲੀ ਨੂੰ।
ਅੱਛਾ
ਹਾਂ, ਕੋਈ ਨਹੀਂ, ਤੁਹਾਡੀ ਟਰਾਲੀ ਆਪਾਂ ਨਾਲ ਇਹਦੇ ਜਦ ਕਦੇ ਹੋਰ ਇੱਕ।
ਫਿਰ ਅਸੀਂ ਜਵਾਬ ਦੇਤਾ ਤਾ।
ਚਲੋ ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਤੁਹਾਡਾ।
ਹਾਂ ਠੀਕ ਆ ਜੀ, ਠੀਕ ਆ, ਚੰਗਾ ਜੀ।
ਬਾਕੀ ਜੇ ਕੋਈ ਲੋਕਲ ਹੋਊਗਾ ਮੈਂ ਤੁਹਾਨੂੰ ਦੱਸਿਆ ਕਰੂੰਗਾ ਹੋਰ।
ਵੀਰ, ਦੱਸੋ ਸੇਵਾ ਪਾਣੀ ਤਾਂ ਐ ਥੋੜੀ ਚੰਗਾ ਨਹੀਂ
ਹਾਂ ਵਾ ਕੋਈ ਨਹੀਂ। ਨਾ ਨਾ ਯਾਰ, ਹੱਦ ਹੋ ਗਈ, ਕੋਈ ਸੇਵਾ ਪਾਣੀ
ਹੂੰ,
ਲੱਗਦਾ ਇੱਕ ਨਾ।
ਨਹੀਂ ਹੈਗਾ। ਬਸ ਥੋੜੇ ਦਰਸ਼ਨ ਹੋ ਗਏ, ਨਹੀਂ ਮਿਲਣਾ ਤਾਂ ਇੱਕਣਾ ਮੈਂ ਵੀ ਭੱਜ ਨੱਠ ਚ ਰਹਿਣਾ।
ਇਹ ਸਹੀ ਗੱਲ ਹੈ। ਉਹ ਸਾਨੂੰ ਵੀ ਆਇਆ ਦੁਪਹਿਰੇ ਹੀ ਮਿਲਦਾ ਮਾੜਾ ਮੋਟਾ ਇਹੋ ਜਿਹੇ ਕੰਮ।
ਪਰਸੋਂ ਜੀਰੀ ਚੱਲਣੀ, ਫਿਰ ਆਪਾਂ ਜਾ ਕੇ ਆਵਾਂਗੇ ਉੱਥੇ।
ਜ਼ਰੂਰ ਘੋੜੇ ਨਾਲ ਜਾਣਾ, ਚੱਲਾਂਗੇ।
ਹਾਂ
ਤੁਹਾਡੇ ਕੋਲ।
ਮੈਨੂੰ ਵੀ ਆਏ ਆ, ਸਾਨੂੰ ਵੀ ਆਏ ਵੀ ਜਿਹੜੇ ਆਹ ਕੰਮ ਹੈ ਦੁਪਹਿਰ 'ਚ ਨਿਕਲਦੇ ਆ, ਸ਼ਾਮ ਸਵੇਰ ਸ਼ਾਮ ਨੂੰ ਘਰ ਦੇ ਕੰਮ ਨਹੀਂ ਲੋਟ ਆਉਂਦੇ।
ਹਾਂ, ਉਹ ਆਪਣੇ ਕੰਮ ਨਹੀਂ ਲੋਟ ਆਉਂਦੇ ਹੈਗੇ।
ਹਾਂਜੀ ਹਾਂ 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 ਬਿਲਕੁਲ।
ਚਲੋ ਨਿਬੜ ਗਿਆ ਹਾਂ, ਨਹੀਂ ਵੀ ਤੂੰ।
ਹੋਰ ਹੋਰ ਹਾਂਜੀ ਹਾਂ ਠੀਕ ਹੈ ਜੀ। ਪਿੱਛੇ ਨੂੰ।